मशीन आ गई है हमारी, हम मूंगी काटने चले हैं और आज हम मूंगी कट गए।
ਆ ਦਾਤੀ ਫੜ, ਘੇਰੇ ਵੱਢ।
ਘੇਰੇ ਨਹੀਂ ਮੈਂ ਤਾਂ ਵੱਢੇ।
ਫੜ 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 ਫੜ।
ਨਹੀਂ ਨਹੀਂ, ਤੂੰ ਘੇਰੇ
ਆ ਫੜ ਪਾਸੇ ਜਿਹੜੇ ਰਹਿੰਦੇ ਵੱਟਾਂ ਦੇ ਨਾਲ।
ਮੈਨੂੰ ਕ- ਮੈਨੂੰ ਕੱਟਣੇ ਨਹੀਂ ਆਉਂਦੇ।
ਮੈਂ ਤੈਨੂੰ ਸਿਖਾਉਣਾ ਨਾ।
मुझे नहीं
ਆ ਇੱਧਰ ਦੇਖ, ਇੱਧਰ ਆਹ ਉਹ ਜਿਹੜੇ ਛੱਡੇ ਵੇ, ਇੱਧਰ ਆ, ਇਹ ਵਾਲੇ।
कहाँ से है?
ਇਹ।
ये वाले?
ਹਾਂ।
ये थोड़ा मूंगी है, ये मूंगी है।
ਆ ਜਿਹੜੀ ਛੱਡੀ ਆ, ਆ ਛੱਡੀ ਆ ਬੰ- ਬੰਦਿਆਂ ਨੂੰ ਵੱਢ।
ਨਹੀਂ, ਮੈਂ ਮੈਂ ਤਾਂ ਨਹੀਂ ਵੱਢੀ ਜਾਣੀ, ਮੈਂ ਤਾਂ ਨਹੀਂ ਕੱਢੀ ਜਾਂਦੀ।
ਚੱਲ ਚੱਲ ਚੱਲ।
ਹੋਰ ਕਿੱਥੋਂ ਕੱਟਣੀ ਹੈ?
ਆ ਵੀ ਜਿਹੜੀ ਰਹਿ ਗਏ ਇਹ ਵੱਢ ਵੱਢ, ਚੱਲ ਵੱਢ।
ये क्या है दोस्तों, ये गरीब लोग ले जाएंगे। नहीं, हमें नहीं काटनी, नहीं आती मुझे काटनी।
ਬਹਾਨੇ ਜਣਾ ਮਾਰ, ਲੰਗਰ ਤਾਂ ਵੀਹ ਵੀਹ ਪਾੜ ਦਿੰਨੀ ਆ।
मुझे नहीं काटनी आती। ओह, ਮੇਰੀ ਲੱਤ ਵੱਢੀ ਜਾਣੀ।
ਪਹਿਲੇ ਕਣਕ ਵੱਢਦੇ ਤੂੰ ਉਂਗਲਾਂ ਵਢਾ ਲੈਣੀਆਂ ਸੀ।
ਹਾਂ, ਇਹ ਮੈਨੂੰ ਮੈਨੂੰ
ਚੱਲ ਚੱਲ ਚੱਲ, ਗਾਂਹ ਨੂੰ ਚੱਲ, ਫੇਰ ਹੀ ਸਿੱਖੇਂਗੀ। ਉਹ ਤਾਂ ਕਹਿੰਦੀ ਪਿੰਡ ਜਾਣਾ।
ਪਿੰਡ ਜਾਣਾ, ਪਿੰਡ ਤਾਂ ਹੁਣ ਮੈਂ ਆਉਣਾ ਹੀ ਸੀ, ਪਰ ਮੈਨੂੰ ਇਹ ਕੰਮ ਨਹੀਂ ਨਾ ਹੁੰਦਾਗਾ। ਤੇ ਦਾਤੀ ਵੀ ਨਹੀਂ ਚੱਜ ਦੀ ਹੈਗੀ ਗੀ।
ਦਾਤੀ ਤਾਂ ਵਧੀਆ, ਹੁਣ ਆਪਦੀ ਆਪ ਵੱਢ ਦੇਵੇ।
ਹੋਰ।
ਚੱਲ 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 ਚੱਲ, ਜਲਦੀ ਕਰ, ਉਦੋਂ ਨੂੰ ਮਸ਼ੀਨ ਇੱਧਰ ਨੂੰ ਦੁਬਾਰਾ ਘੇਰਾ ਦੂਰ ਹੋ ਜਾਊਗਾ। ਆ ਪਿੱਛੇ ਛੱਡ ਤੇ।
ਇਹ ਕੁਝ ਨਹੀਂ ਹੁੰਦਾ।
ਚੱਲ ਚੱਲ ਚੱਲ।
छोड़ दो, छोड़ दो, इसे नहीं काटेंगे, नहीं काटेंगे। कट गया।
ਕੀ ਕੱਟ ਗਿਆ? ਹੱਥ ਨਹੀਂ ਕੱਟ ਗਿਆ?
मैंने कहा था बूटा नहीं काटेंगे, नहीं काटेंगे, वो फिर भी कट गया।
ਬੂਟਾ ਹੀ ਕੱਟਣਾ ਪਊਗਾ। ਚੱਲ ਚੱਲ। ਹਾਂ, ਵੈਰੀ ਗੁੱਡ। ਸੈਗੀ ਸੇ ਆ ਛੱਡ ਗਿਆ ਵਿਚਾਲੇ।
मुझे दिखाई नहीं देते।
ਚੱਲ ਚੱਲ ਚੱਲ।
ओह, मैं जड़ से ही पाट
ਪਾਟ ਲਿਆ। ਚੱਲ ਚੱਲ, ਜਲਦੀ ਕਰ।
ओ नहीं यार, ਬਸ ਹੁਣ ਮੈਨੂੰ ਗਰਮੀ ਹੋਣ ਲੱਗ ਗਈ ਆ। ਮੈਂ ਇਹ ਵੀ
ਆਹ ਕੰਮ ਗਲਤ ਆ। ਆ- ਆ ਵੀ ਆ ਵੀ ਪੱਟ ਲੈ ਫਿਰ, ਜਾਈ ਪੱਟਣੇ ਤੇ।
मैं दाती से नहीं काट पाती, मुझे तो जड़ों से ही काट देती हूँ।
ਮੁਝੇ ਤਾਂ ਜੜੋਂ ਤੇਰੀ ਹਿੰਦੀ ਚ ਅਵਾਰਡ ਮਿਲੂਗਾ ਤੈਨੂੰ ਜ਼ਰੂਰ। ਚੱਲ ਚੱਲ ਚੱਲ।
मुझे काट
ਆ ਯਾਰ, ਆ ਛੱਡ, ਆ ਬੂਟਾ ਵੀ ਛੱਡਤਾ ਦੇ, ਆ ਦੇਖ।
मुझे नहीं काटना आता यार, तू छोड़ दो ना, बस करो।
ਉਧਰ ਮਸ਼ੀਨ ਆ ਗਈ, ਘੇਰਾ ਦੂਰ ਹੋ ਜਾਣਾ ਮੁੜ ਕੇ।
मशीन तो आ गई।
ਚੱਲ ਚੱਲ ਚੱਲ।
मैं तो जड़ से ही काट
ਪੱਟ ਲਾ, ਪੱਟ ਲਾ, ਕੋਈ ਨਹੀਂ, ਜੜਾਂ ਤੋਂ ਹੀ ਪੱਟ ਲਾ।
ਦਾਤੀ ਨਹੀਂ ਮੈਨੂੰ ਚਲਾਉਣੀ ਨਹੀਂ ਆਉਂਦੀ ਦਾਤੀ।
ਚੱਲ ਆ ਥੱਬੀਆਂ, ਅੱਬਾ ਥੱਬੀਆਂ ਮੂਹਰੇ ਛੱਡ ਦੇ ਫਿਰ ਉਧਰ। ਆ ਵੀ ਚੱਕ, ਕੰਡ ਬਹੁਤ ਹੁੰਦੇ ਆ, ਧਿਆਨ ਨਾਲ।
ਹਾਏ, ਮੇਰੇ ਕੰਡ।
ਲੜ ਜੂਗੀ, ਮੈਂ ਨਹੀਂ ਚੱਲਦੀ ਫਿਰ ਹਲਾਉਣ।
ਜਿਹੜੀ ਤੂੰ ਮੇਰੇ ਨਾਲ ਸਾਰਾ ਦਿਨ ਲੜਦੀ ਆਂ, ਅੱਜ ਤੇਰੇ ਕੰਡ ਲੜ ਜੂ ਤਾਂ ਫੇਰ ਕੀ ਹੋ ਜੂ?
ਮੈਂ ਤਾਂ ਬਣੀ ਲੜਨ ਵਾਸਤੇ ਤੇਰੇ ਨਾਲ।
ਕੰਡ ਵੀ ਲੜਨਾ ਤੇ ਬਣੀ। ਚੱਕ, ਵਿਰਲੀ ਵਿਰਲੀ ਕਰਕੇ ਖਿਲਾਰਨੀ ਉੱਥੇ। ਚੱਲ ਚੱਲ ਚੱਲ।
ਮਸ਼ੀਨ ਦੇ ਉੱਤੇ ਸਿੱਟਣੀ ਆ?
ਮਸ਼ੀਨ ਦੇ ਉੱਤੇ ਨਹੀਂ ਸਿੱਟਣੀ ਗੀ, ਇੱਧਰ ਇੱਧਰ ਇੱਧਰ। ਇਹਦੇ ਉੱਤੇ, ਇਹਦੇ ਉੱਤੇ ਵਿਰਲੀ ਵਿਰਲੀ ਕਰਕੇ ਖਿਲਾਰਨੀ ਆ, ਇੱਕ ਜਗ੍ਹਾ ਨਹੀਂ ਸਿੱਟਣੀ ਗੀ।
ਕਿੱਥੇ ਸਿੱਟਣੀ ਆ?
ਥੋੜੀ ਜਿਹੀ ਇੱਥੇ ਰੱਖ ਦੇ, ਥੋੜੀ ਜਿਹੀ ਅੱਗੇ ਰੱਖ ਦੇ, ਥੋੜੀ ਜਿਹੀ ਅੱਗੇ ਰੱਖ ਦੇ। ਉਹ ਉੱਤੇ ਰੱਖਣੀ ਉਹਦੇ।
ਉੱਤੇ ਕਿਵੇਂ ਰੱਖਾਂ ਹੁਣ?
ਥੋੜੀ ਜਿਹੀ, ਹਾਂ, ਇੱਥੇ ਰੱਖ ਦੇ, ਥੋੜੀ ਜਿਹੀ ਅੱਗੇ ਰੱਖ ਦੇ ਹੋਰ।
ਉਹ ਥੱਲੇ ਡਿੱਗ ਪੈਂਦੀ ਆ।
ਉੱਪਰ ਜੇ ਟਿਕਾ ਦੇ ਨਾ। ਹਾਂ ਆ, ਰੱਖ ਦੇ, ਰੱਖ ਦੇ।
ਇੱਥੇ ਕਰਨੀ ਆ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅਸੀਂ ਅੱਜ ਮੂੰਗੀ ਵੱਢ ਲਈ ਆ। ਮੌਸਮ ਖਰਾਬ ਸੀਗਾ ਤੇ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਮੂੰਗੀ ਟਾਈਮ ਸਿਰ ਸੰਭਾਲ ਲਈ ਆ, ਵੱਢ ਲਈ ਆ। ਚੰਗੀ ਹੋ ਗਈ ਆ ਮੂੰਗੀ, ਟਰਾਲੀ ਭਰ ਗਈ ਆ ਤੇ ਮੂੰਗੀ ਬਹੁਤ ਸੋਹਣੀ ਆ। ਤੇ ਮੌਸਮ ਵੀ ਉਸ ਤੋਂ ਖਰਾਬ ਹੋਇਆ ਪਿਆ। ਹੁਣ ਜਲਦੀ ਜਲਦੀ ਅਸੀਂ ਘਰੇ ਲੈ ਜਾਂਗੇ ਇਹਨੂੰ ਮੂੰਗੀ ਨੂੰ। ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਹੁਣ ਅਸੀਂ ਮੂੰਗੀ ਖਿਲਾਰ ਦਿਆਂਗੇ, ਇਹਨੂੰ ਛਾਵੇਂ ਰੱਖਣਾ ਪਊਗਾ, ਨਹੀਂ ਤਾਂ ਇਹ ਕਾਲੀ ਹੋ ਜਾਊਗੀ। ਤੇ ਕਮੈਂਟ ਕਰਕੇ ਦੱਸੋ ਵੀ ਕਿੰਨਾ ਕਿੰਨਾ ਨੇ ਮੂੰਗੀ ਬੀਜੀ ਆ ਤੇ ਕਿੰਨਾ ਕਿੰਨਾ ਨੇ ਵੱਢ ਲਈ ਆ ਤੇ ਹਜੇ ਕਿੰਨਾ ਦੀ ਰਹਿੰਦੀ ਆ। ਮੌਸਮ ਬਹੁਤ ਖਰਾਬ ਆ, ਜਲਦੀ ਜਲਦੀ ਸੰਭਾਲ ਲਓ ਜਿਨ੍ਹਾਂ ਨੇ ਮੂੰਗੀ ਬੀਜੀ ਆ।